इस न्यूज के प्रायोजक है Rocket Plus, light on pocket dot big on performance Rocket Plus. अगर आप भी रॉकेट प्लस की डीलरशिप लेना चाहते हैं तो आज ही दिए गए इस नंबर पर संपर्क करें। हमारा नंबर है nine eight seven eight seven four zero four double five.
नमस्कार, मैं हूं आपके साथ विवेक डोगरा। आइए नजर डालते हैं आज की कुछ ताजा तरीन खबरों पर।
ਹਾਂਜੀ ਭਾਜੀ, ਇੱਧਰ।
ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜੋ ਲੁਧਿਆਣੇ ਦੇ ਲੋਕਾਂ ਨੇ, ਲੁਧਿਆਣਾ ਦੇ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਜੋ ਮਾਣ ਸਤਿਕਾਰ ਦਿੱਤਾ, ਉਹ ਤਿਰੰਗੇ ਝੰਡੇ ਲੈ ਕੇ, ਫੁੱਲਾਂ ਦੀ ਵਰਖਾ ਕਰਦੇ ਹੋਏ, ਮਠਿਆਈਆਂ ਵੰਡਦੇ ਹੋਏ, ਲੱਡੂ ਵੰਡਦੇ ਹੋਏ, ਜਿਹੜੇ ਵਰਕਰ ਸੜਕਾਂ ਤੇ ਉਤਰ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਲੁਧਿਆਣੇ ਦੀ ਜਿੰਦ ਜਾਨ ਭਾਰਤ ਭੂਸ਼ਣ ਆਸ਼ੂ, ਉਹ ਦੋਨਾਂ ਦੀ ਜੋੜੀ, ਜਿਵੇਂ ਕਾਂਗਰਸ ਦਾ ਚੋਣ ਨਿਸ਼ਾਨ ਕਿਸੇ ਟਾਈਮ ਦੋ ਬੈਲਾਂ ਦੀ ਜੋੜੀ ਸੀ, ਮੈਂ ਸਮਝਦਾ ਇਹ ਦੋ ਬੈਲਾਂ ਦੀ ਜੋੜੀ ਇਹ ਸੀਟ ਨੂੰ ਵੀ ਜਿੱਤ ਕੇ ਦੇਗੀ। ਇਹ ਕਾਂਗਰਸ ਦੇ ਹਰ ਵਰਕਰ ਦਾ, ਹਰ ਨੇਤਾ ਦਾ, ਰਾਹੁਲ ਗਾਂਧੀ ਦਾ ਸਿਰ ਉੱਚਾ ਕਰੇਗੀ ਅਤੇ ਰਾਹੁਲ ਗਾਂਧੀ ਨੂੰ ਦੇਸ਼ ਦੀ ਵਾਗਡੋਰ ਸੰਭਾਲਣ ਦੇ ਵਿੱਚ ਅਹਿਮ ਰੋਲ ਅਦਾ ਕਰੇਗੀ।
ਭੱਲਾ ਜੀ, ਤੁਸੀਂ ਓਬੀਸੀ ਸੈੱਲ ਦੇ ਚੇਅਰਮੈਨ ਹੋ, ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦਾ ਤੁਹਾਡੀ ਟੀਮ ਨੇ ਸਵਾਗਤ ਕੀਤਾ?
ਦੇਖੋ, ਸਾਡੀ ਟੀਮ ਪੂਰੀ ਸਾਰੀ ਟੀਮ ਸਾਡੀ ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਹਮ ਹਮਾ ਕੇ ਪਹੁੰਚੀ ਹੋਈ ਹੈ ਔਰ ਤੁਸੀਂ ਜਿਹੜਾ ਕਿ ਇਹ ਰਸ਼ ਦੇਖ ਰਹੇ ਹੋ, ਤਿੰਨ ਚਾਰ ਕਿਲੋਮੀਟਰ ਦੇ ਪਿੱਛੇ ਤੱਕ ਜਾਮ ਲੱਗਿਆ ਹੋਇਆ ਹੈ ਔਰ ਅਸੀਂ ਜੇ ਰਾਜਾ ਵੜਿੰਗ ਨੂੰ ਇੱਥੇ ਯਕੀਨੀ ਉਹਨਾਂ ਦੀ ਜਿੱਤ ਬਣਾ ਕੇ ਭੇਜਾਂਗੇ।
ਹੂੰ ਕਿਸ ਤਰ੍ਹਾਂ ਦੇਖਦੇ ਹੋ, ਬਾਕੀ ਜਿਹੜੀਆਂ ਅ, ਜਿੰਨੀਆਂ ਪਾਰਟੀਆਂ ਨੇ ਲੱਗੀਆਂ ਹੋਈਆਂ ਨੇ ਚੋਣਾਂ ਦੇ ਵਿੱਚ, ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ, ਉਸ ਤੋਂ ਬਾਅਦ ਹੋਰ ਵੀ ਪਾਰਟੀਆਂ ਨੇ, ਕਿਵੇਂ ਦੇਖਦੇ ਹੋ ਆਉਣ ਵਾਲੇ ਸਮੇਂ 'ਚ ਕੀ ਹੋਏਗਾ?
ਦੇਖੋ, ਜਿਹੜੀਆਂ ਜਿਹੜੀਆਂ ਪਾਰਟੀਆਂ ਲੱਗੀਆਂ, ਸਾਰੀਆਂ ਪਾਰਟੀਆਂ ਨੇ ਆਪਣੇ ਤੌਰ ਤੇ ਵਰਕ ਕਰ ਰਹੀ ਹੈ, ਲੇਕਿਨ ਸਾਡਾ ਜਿਹੜਾ ਇੱਕ ਹਜੂਮ, ਜਿਹੜਾ ਸਾਡਾ ਕੈਂਡੀਡੇਟ ਸਾਨੂੰ ਮਿਲਿਆ ਹੈਗਾ ਜਾਂ ਹਾਈ ਕਮਾਂਡ ਨੇ ਜਿਹੜਾ ਸਾਨੂੰ ਭੇਜਿਆ, ਮੈਨੂੰ ਨਹੀਂ ਲੱਗਦਾ ਕਿ ਇਹ ਕਿਸੇ ਪਾਰਟੀ ਤੋਂ ਹਾਰਨ ਵਾਲੇ ਆ। ਉਹ ਸਾਰਿਆਂ ਨੂੰ ਪਛਾੜ ਕੇ ਇੱਕ ਨਵਾਂ ਇਤਿਹਾਸ ਰਚਣਗੇ।
ਕਿਤੇ ਨਾ ਕਿਤੇ ਹੋਰ ਵੀ ਪਾਰਟੀਆਂ ਕਹਿ ਰਹੀਆਂ ਸਾਡੀ ਜਿੱਤ ਪੱਕੀ ਹੈ।
ਬਿਲਕੁਲ ਜੀ, ਉਹ ਦੇਖੋ ਦਾਅਵਾ ਤੇ ਹਰ ਇੱਕ ਨੇ ਕਰਨਾ, ਸਾਡੀ ਜਿੱਤ ਪੱਕੀ ਹੈ, ਸਾਡੀ ਜਿੱਤ ਪੱਕੀ, ਲੇਕਿਨ ਅਸੀਂ
ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਕਿਰਨਜੀਤ ਸਿੰਘ ਸੰਧੂ, ਪ੍ਰਧਾਨ ਕਿਸਾਨ ਕਾਂਗਰਸ ਪੰਜਾਬ।
ਜੀ, ਕਿਸ ਤਰ੍ਹਾਂ ਦਾ ਉਤਸ਼ਾਹ ਜੀ ਰਾ- ਰਾਜਾ ਵੜਿੰਗ ਜੀ ਦਾ ਇਹ ਰੋਡ ਸ਼ੋਅ ਹੈ ਔਰ ਕਿਵੇਂ ਦੇਖਦੇ ਹੋ ਕਿ ਲੋਕਾਂ ਦਾ ਉਤਸ਼ਾਹ ਕੀ ਹੈ?
ਸਾਰੇ ਸ਼ਹਿਰ 'ਚ ਮੈਂ ਦੇਖ ਕੇ ਆਇਆ, ਬਹੁਤ ਜ਼ਿਆਦਾ ਅੱਛਾ। ਸਾਰਾ ਸ਼ਹਿਰ ਅੱਜ ਕਾਂਗਰਸ ਦੇ ਝੰਡਿਆਂ ਨਾਲ ਰੰਗਿਆ ਪਿਆ ਆ। ਦੋ ਲੱਖ ਪਲੱਸ ਵੋਟਾਂ ਦੇ ਨਾਲ ਰਾ- ਰਾਜਾ ਵੜਿੰਗ ਜੀ ਜਿੱਤਣਗੇ। ਜਿਹੜਾ ਉਹਨੇ ਧੋਖਾ ਦਿੱਤਾ ਲੁਧਿਆਣਾ ਦੇ ਲੋਕਾਂ ਨੂੰ, ਬਿੱਟੂ ਨੇ ਤਿੰਨ ਵਾਰੀ ਐਮਪੀ ਬਣ ਕੇ ਤੇ ਲੁਧਿਆਣਾ ਦਾ ਲੋ- ਲੋਕਾਂ ਨਾਲ ਵੱਡਾ ਵਿਸ਼ਵਾਸਘਾਤ ਕੀਤਾ ਆ, ਤੇ ਹੁਣ ਲੋਕਾਂ ਨੇ ਉਹਨੂੰ ਮੂੰਹ ਤੋੜਵਾਂ ਜਵਾਬ ਦੇਣਾ, ਉਹਦੀ ਜ਼ਮਾਨਤ ਜ਼ਬਤ ਕਰਾ ਕੇ ਭੇਜਣਾ ਉਹਨੂੰ। ਤੇ ਰਾਜਾ ਵੜਿੰਗ ਜੀ ਸਾਡੇ ਦੋ ਲੱਖ ਪਲੱਸ ਵੋਟਾਂ ਨਾਲ ਜਿੱਤ ਕੇ ਲੁਧਿਆਣੇ ਦੀ ਆਵਾਜ਼ ਜਿਹੜੀ ਆ ਅ, ਦਿੱਲੀ ਉਠਾਉਣਗੇ।
ਕਈ ਜਿਹੜੇ ਕਾਂਗ- ਟਕ- ਟਕਸਾਲੀ ਕਾਂਗਰਸੀ ਨੇ, ਉਹਨਾਂ ਨੇ ਕਿਹਾ ਜੀ ਫੇਸ ਲੁਧਿਆਣੇ ਦਾ ਹੋਣਾ ਚਾਹੀਦਾ, ਬਾਹਰੋਂ ਦੀ ਆਇਆ ਪੈਰਾਸ਼ੂਟ। ਕਿਵੇਂ ਦੇਖਦੇ ਹੋ, ਆਉਣ ਵਾਲੇ ਸਮੇਂ 'ਚ ਕੀ ਸਿਨੈਰੀਓ ਹੋਏਗਾ?
ਕੋਈ ਟਕਸਾਲੀ ਕਾਂਗਰਸੀ ਜਿਹੜਾ ਨਾਰਾਜ਼ ਨਹੀਂਗਾ, ਸਾਰੇ ਸਾਡੇ ਨਾਲ ਚੱਲਣਗੇ, ਸਾਰੇ ਸਾਡੇ ਭਰਾ ਨੇ, ਸਾਰਿਆਂ ਨਾਲ ਗੱਲ ਹੋ ਗਈ ਆ। ਸਾਰੇ ਹੀ ਅੱਜ ਪ੍ਰਧਾਨ ਜੀ ਦਾ ਜਗ੍ਹਾ ਜਗ੍ਹਾ ਤੇ ਸਵਾਗਤ ਕਰ ਰਹੇ ਨੇ ਤੇ ਤੁਸੀਂ ਆਪ ਹੀ ਲੁਧਿਆਣੇ ਦੇ ਵਿੱਚ ਘੁੰਮ ਕੇ ਦੇਖੋ ਕਿ ਕਿਸ ਤਰ੍ਹਾਂ ਲੁਧਿਆਣਾ ਜਿਹੜਾ ਕਾਂਗਰਸ ਦੇ ਰੰਗ ਵਿੱਚ ਰੰਗਿਆ ਪਿਆ ਹੈ।
ਤੁਸੀਂ ਅਹ, ਕਿਵੇਂ ਦੇਖਦੇ ਹੋ, ਆਪਣੀ ਟੀਮ ਕਿੰਨੀ ਲੈ ਕੇ ਆਏ ਹੋ?
ਅਸੀਂ ਆਪਣਾ ਡੇਢ ਦੋ ਸੌ ਬੰਦਾ ਲੈ ਕੇ ਆਏ ਆ ਵੱਖੋ ਵੱਖਰੇ ਪੁਆਇੰਟਾਂ ਦੇ। ਭਾਰਤ ਨਗਰ ਵੀ ਸਾਡੀਆਂ ਦੋ ਬੱਸਾਂ ਆਈਆਂ, ਉਹ ਵੀ ਉੱਥੇ ਖੜੇ ਨੇ, ਬਾਕੀ ਇੱਥੇ ਖੜੇ ਆ। ਤਿੰਨਾਂ ਪੁਆਇੰਟਾਂ ਦੇ ਸਾਡੇ ਬੰਦੇ ਖੜੇ ਨੇ ਤੇ ਪੂਰੇ ਅਸੀਂ ਜੋਸ਼ੋ ਖਰੋਸ਼ ਦੇ ਨਾਲ ਪ੍ਰਧਾਨ ਜੀ ਦਾ ਸਵਾਗਤ ਕਰਾਂਗੇ।
ਪਿਛਲੇ ਸਮੇਂ ਦੀ ਗੱਲ ਕਰੀਏ, ਐਮਪੀ ਰਵਨੀਤ ਸਿੰਘ ਬਿੱਟੂ ਸੀਗੇ, ਹੁਣ ਜਿਹੜਾ ਫੇਸ ਹੈ ਆਹਮਣਾ ਸਾਹਮਣਾ ਹੋ ਗਿਆ ਜੀ। ਇੱਕ ਪਾਸੇ ਬੀਜੇਪੀ ਦੇ ਰਵਨੀਤ ਸਿੰਘ ਬਿੱਟੂ, ਦੂਸਰੇ ਪਾਸੇ ਰਾਜਾ ਵੜਿੰਗ ਜੀ, ਆਮ ਆਦਮੀ ਪਾਰਟੀ ਔਰ ਰਣਜੀਤ ਸਿੰਘ ਢਿੱਲੋਂ, ਕਿਸ ਤਰ੍ਹਾਂ ਦੇਖਦੇ ਹੋ?
ਸਾਡਾ ਬਿੱਟੂ ਨਾਲ ਤੇ ਭਾਜਪਾ ਨਾਲ ਕੋਈ ਮੁਕਾਬਲਾ ਨਹੀਂਗਾ, ਸਾਡਾ ਆਮ ਆਦਮੀ ਪਾਰਟੀ ਨਾਲ ਮੁਕਾਬਲਾ ਆ, ਜਿਹੜੇ ਕਿ ਬਹੁਤ ਉਹਨੂੰ ਹਰਾ ਕੇ ਅਸੀਂ ਸ਼ਾਨ ਨਾਲ ਜਿੱਤਾਂਗੇ। ਬਿੱਟੂ ਦਾ ਤੇ ਰਣਜੀਤ ਸਿੰਘ ਢਿੱਲੋਂ ਦਾ ਮੁਕਾਬਲਾ ਤੀਜੇ ਤੇ ਚੌਥੇ ਨੰਬਰ ਦਾ, ਸਾਡਾ ਜਿਹੜਾ ਉਹ ਆਮ ਆਦਮੀ ਮੌਜੂਦਾ ਸਰਕਾਰ ਦੇ ਨਾਲ ਮੁਕਾਬਲਾ ਹੈ।